ਹਾਂ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹੋਏ ਹਾਂ ਮਸ਼ਹੂਰ ਗੀਤਕਾਰ ਤੇ ਗਾਇਕ ਅਵਤਾਰ ਸਿੰਘ ਚਮਕ ਹੋਰਾਂ ਕੋਲੇ ਬਠਿੰਡਾ ਵਿਖੇ ਤੇ ਕਰਦੇ ਹਾਂ ਗੱਲਬਾਤ, ਨਾਲੇ ਉਹਨਾਂ ਦੇ ਉਸਤਾਦ ਦੀਆਂ ਗੱਲਾਂ ਕਰਾਂਗੇ, ਨਾਲੇ ਚਮਕ ਸਾਹਿਬ ਦੀ ਗਾਇਕੀ ਦੀਆਂ ਗੱਲਾਂ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਿਲਕੁਲ।
ਸਿਹਤਾਂ ਕਿਵੇਂ ਨੇ?
ਬਸ ਸਰੋਤਾਂ ਦਾ ਆਸ਼ੀਰਵਾਦ ਹੈ ਜੀ।
ਠੀਕ ਹੈ ਜੀ।
ਤੇ ਸਿਹਤ ਠੀਕ ਹੀ ਹੁੰਦੀ ਹੈ।
ਠੀਕ ਹੈ ਜੀ।
ਬੰਦੇ ਨੂੰ ਹੌਸਲਾ ਮਿਲਦਾ ਰਹੇ ਤਾਂ ਸਿਹਤ ਠੀਕ ਹੀ ਹੁੰਦੀ ਹੈ।
ਠੀਕ ਹੈ ਜੀ। ਤੇ ਕਦੋਂ ਤੁਸੀਂ ਗਾਇਕੀ ਦੇ ਵਿੱਚ ਆਏ ਸੀਗੇ ਜੀ ਤੇ ਕਿਵੇਂ ਸ਼ੁਰੂਆਤ ਹੋਈ ਗਾਇਕੀ ਦੀ ਤੁਹਾਡੀ?
ਉਹ ਛਿਆਸੀ ਤੱਕ ਤਾਂ ਮੈਂ ਲੁਧਿਆਣੇ ਰਿਹਾ।
ਠੀਕ ਹੈ ਜੀ।
ਉਸਤਾਦ ਜੀ ਦੀ, ਚਮਕੀਲਾ ਸਾਹਿਬ ਦੀ ਦੇਖ ਰੇਖ 'ਚ।
ਠੀਕ ਹੈ ਜੀ।
ਤੇ ਛਿਆਸੀ ਤੋਂ ਬਾਅਦ ਮੈਂ ਫਰੀਦਕੋਟ ਚਲਿਆ ਗਿਆ ਸੀ।
ਹੂੰ।
ਨੌਕਰੀ ਕਰਦਾ ਸੀਗਾ।
ਅੱਛਾ ਜੀ।
ਪਬਲਿਕ ਰਿਲੇਸ਼ਨ ਦੀ।
ਠੀਕ ਹੈ ਜੀ।
ਤੇ ਪਰ ਉਦੋਂ ਬਾਅਦ ਫਿਰ ਮੇਰੀ ਬਦਲੀ ਬਠਿੰਡੇ ਹੋ ਗਈ।
ਠੀਕ ਹੈ ਜੀ।
ਜਦੋਂ ਬਠਿੰਡੇ ਆਇਆ, ਉਦੋਂ ਮੇਰੇ ਗੁਰੂ ਜੀ, ਤੁਹਾਨੂੰ ਪਤਾ, ਦੁਨੀਆ ਤੋਂ ਚਲੇ ਗਏ ਸੀ।
ਹੂੰ। ਠੀਕ ਹੈ ਜੀ, ਜਦੋਂ ਬਠਿੰਡੇ ਆਏ।
ਹਾਂਜੀ, ਇੱਥੇ ਮੈਂ ਸਤਾਸੀ ਚ ਆ ਗਿਆ ਸੀ ਵੈਸੇ।
ਠੀਕ ਹੈ ਜੀ।
ਅਠਾਸੀ ਚ ਡੈਥ ਹੋਈ ਉਹਨਾਂ ਦੀ। ਉਨਾਨਵੇਂ ਚ ਮੈਂ ਫਿਰ ਅਹ, ਉਹਨਾਂ ਦੇ ਨਾਂ ਦੀ ਇੱਕ ਕੈਸਟ ਕੱਢੀ ਸੀ, ਛੱਡ ਗਾਉਣ ਦਾ ਖਹਿੜਾ ਕੀ ਚਮਕੀਲਾ ਬਣ ਗਿਆ।
ਹੂੰ। ਠੀਕ ਹੈ ਜੀ। ਬਹੁਤ ਸਰੋਤਿਆਂ ਦਾ ਪਿਆਰ ਮਿਲਿਆ ਜੀ ਉਸ ਕੈਸਟ ਨਾਲ।
ਬਹੁਤ ਜ਼ਿਆਦਾ ਜੀ।
ਉੱਥੋਂ ਸ਼ੁਰੂਆਤ ਹੋ ਗਈ ਤੁਹਾਡੀ?
ਹਾਂਜੀ।
ਠੀਕ ਹੈ ਜੀ। ਤੇ ਉਸਤਾਦ ਦੇ ਚੇਲੇ ਕਿੰਨੇ ਕੁ ਹੈ ਜੀ ਚਮਕੀਲਾ ਸਾਹਿਬ ਦੇ, ਜਿਹੜੇ ਖਾਸ ਕੋਲੇ ਉਹਨਾਂ ਦੇ ਰਹੇ ਨੇ, ਦੇਖ ਰੇਖ ਚ ਉਹਨਾਂ ਦੇ?
ਦੇਖੋ ਜੀ, ਚੇਲੇ ਤਾਂ ਬਹੁਤ ਕਹਿ ਦਿੰਦੇ ਆ ਵੀ ਮੈਂ ਚੇਲਾ ਹੈ।
ਹਾਂ ਜੀ।
ਮੈਂ ਨਾਂ ਤਾਂ ਲੈਂਦਾ ਨਹੀਂ
ਹੂੰ।
ਕੌਣ ਚੇਲੇ ਆ।
ਠੀਕ ਹੈ ਜੀ।
ਪਰ ਜਿਹੜੇ ਅਸੀਂ ਅਸਲੀ ਚੇਲੇ ਆ ਉਹਦੇ, ਅਸੀਂ ਪੰਜ ਹੀ ਹੈ।
ਹੂੰ। ਠੀਕ ਹੈ ਜੀ।
ਸਭ ਤੋਂ ਵੱਡਾ ਜਿਹੜਾ ਸਾਡਾ ਗੁਰ ਭਾਈ ਹੈ, ਉਹ ਹੈਗਾ ਕਿੱਕਰ ਡਾਲੇ ਵਾਲਾ।
ਹੂੰ। ਠੀਕ ਹੈ ਜੀ।
ਦੂਜੇ ਨੰਬਰ ਤੇ ਜਿਹੜਾ ਹੈਗਾ
ਹੂੰ।
ਰਣਜੀਤ ਮਣੀ ਹੈ ਜੀ।
ਠੀਕ ਹੈ ਜੀ।
ਤੀਜੇ ਨੰਬਰ ਤੇ ਮੈਂ ਹਾਂ।
ਹੂੰ, ਠੀਕ ਹੈ ਜੀ।
ਚੌਥੇ ਨੰਬਰ ਤੇ ਅਮਰ ਅਰਸ਼ੀ ਹੈ।
ਠੀਕ ਹੈ ਜੀ।
ਤੇ ਪੰਜਵੇਂ ਨੰਬਰ ਤੇ ਚਮਕ ਚਮਕੀਲਾ ਜੀ, ਜਿਹਦਾ ਗੀਤ ਆਇਆ ਸੀ, ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ।
ਚਮਕ ਚਮਕੀਲਾ। ਹੂੰ। ਹੂੰ। ਠੀਕ ਹੈ।
ਹਾਂਜੀ, ਬਹੁਤ ਅੱਛਾ ਗਾਇਆ ਸੀ ਤੇ ਬਹੁਤ ਅੱਛਾ ਹੀ ਵਿਕਿਆ ਸੀ, ਬਹੁਤ ਅੱਛਾ ਸੁਣਿਆ ਲੋਕਾਂ ਨੇ।
ਹੂੰ।
ਹਾਂਜੀ।
ਫਿਰ ਤੁਸੀਂ ਤਾਂ ਚਮਕੀਲਾ ਸਾਹਿਬ ਦੇ ਬਹੁਤ ਨੇੜੇ ਰਹੇ ਹੋ ਜੀ, ਹੈ ਨਾ?
ਹਾਂਜੀ।
ਤੇ ਗਾਣਾ ਉਹ ਕਹਿੰਦੇ ਇੱਕ ਸ- ਮਿੰਟ ਸਕਿੰਟ ਦੇ ਵਿੱਚ ਹੀ ਬਣਾ ਦਿੰਦੇ ਸੀ ਗਾਣਾ ਉਹ।
ਹਾਂਜੀ ਹਾਂਜੀ, ਲਿਖਦੇ ਸੀ।
ਕਿਹੜੇ ਗਾਣੇ ਤੁਹਾਡੇ ਸਾਹਮਣੇ ਜਿਹੜੇ ਉਹਨਾਂ ਨੇ ਲਿਖੇ?
ਲਿਖੇ ਤਾਂ ਬਹੁਤ ਹੈ ਜੀ।
ਹਾਂ।
ਮੈਂ ਤੁਹਾਨੂੰ ਮੇਨ ਦੱਸੂਗਾ
ਠੀਕ ਹੈ ਜੀ।
ਵੀ ਉਹਨਾਂ ਦੀ ਕਲਮ ਇੰਨੀ ਤੇਜ਼ ਸੀ, ਉਹ ਹਰ ਹਰ ਗੱਲ ਨੂੰ ਫਾਲੋ ਬਹੁਤ ਛੇਤੀ ਕਰਦੇ ਸੀ।
ਹੂੰ। ਹੂੰ, ਗਾਣੇ ਨੂੰ ਦਾ ਜਨਮ ਦੇ ਦਿੰਦੇ ਸੀ।
ਹਾਂ ਜੀ ਹਾਂ। ਜਿਵੇਂ ਮੈਂ ਕੋਠੀ 'ਚ ਸੀਗਾ
ਹੂੰ।
ਤੇ ਉਹ ਅੰਦਰ ਸੁੱਤੇ ਪਏ ਸੀ।
ਹੂੰ।
ਸਾਡੇ ਮਾਤਾ ਜੀ, ਬੀਬਾ ਜੀ, ਅਮਰਜੋਤ ਜੀ, ਉਹ ਫਰੀਦਕੋਟ ਗਏ ਹੋਏ ਸੀ।
ਹੂੰ, ਹਾਂਜੀ। ਅੱਛਾ ਜੀ।
ਮੀਂਹ ਪੈਣ ਲੱਗ ਗਿਆ, ਮੈਂ ਕੁਰਸੀ ਡਾਹ ਕੇ ਗੇਟ 'ਚ ਬਹਿ ਗਿਆ।
ਠੀਕ ਹੈ ਜੀ।
ਜਦੋਂ ਖੜਕਾ ਦੜਕਾ ਜਿਹਾ ਹੋਇਆ ਮੀਂਹ ਦਾ, ਸੁਣਿਆ ਉਹਨਾਂ ਨੇ, ਉੱਠ ਖੜੇ, ਉੱਠ ਕੇ ਬਾਹਰ ਆ ਗਏ।
ਹਾਂਜੀ। ਅੱਛਾ ਜੀ।
ਮੈਂ ਕੁਰਸੀ ਤੋਂ ਉੱਤਰ ਕੇ ਥੱਲੇ ਬਹਿ ਗਿਆ।
ਹੂੰ।
ਮੈਂ ਕਿਹਾ, ਉਸਤਾਦ ਜੀ ਬਹਿ ਜਾਓ। ਉਹਨਾਂ ਕੀ ਦੇਖੀ ਜਾਂਦਾ?
ਅੱਛਾ ਜੀ।
ਮੈਂ ਜੀ ਮੈਂ ਤਾਂ ਊਈਂ ਮੀਂਹ ਦਾ ਨਜ਼ਾਰਾ ਜਿਹਾ ਲਈ ਜਾਂਦਾ ਸੀਗਾ, ਤੁਸੀਂ ਸੁੱਤੇ ਪਏ ਹੋ, ਉੱਠੋਗੇ ਤਾਂ ਮੈਂ ਚਾਹ ਪਾਣੀ ਬਣਾਊਂਗਾ, ਤੇ ਮੈਂ ਤਾਂ ਊਈਂ ਮੀਂਹ ਦਾ ਨਜ਼ਾਰਾ ਜਿਹਾ ਲਈ ਜਾਂਦਾ ਸੀ।
ਹਾਂਜੀ ਹਾਂ। ਹਾਂਜੀ। ਹੂੰ।
ਉਹ ਕਹਿੰਦੇ ਕੀ ਦੇਖਿਆ ਫਿਰ ਮੀਂਹ 'ਚ? ਮੈਂ ਜੀ ਮੈਂ ਤਾਂ ਮੀਂਹ ਦੇਖਿਆ, ਹੋਰ ਤਾਂ ਕੁਛ ਨਹੀਂ ਦੇਖਿਆ, ਵੀ ਕਣੀਆਂ ਪਈ ਜਾਂਦੀਆਂ, ਨਜ਼ਾਰਾ ਵਧੀਆ, ਠੰਡਾ ਮੌਸਮ ਹੋਇਆ ਵਾ।
ਹਾਂਜੀ ਹਾਂ। ਹੂੰ।
ਉਹ ਕਹਿੰਦਾ ਵੀ ਹਾਂ ਹਾਂਜੀ।
ਆਪਣਾ ਉਹ ਗੱਲ ਵੱਲ ਧਿਆਨ ਹੀ ਨਹੀਂ ਸੀਗਾ ਵੀ ਆਪਾਂ ਇਕੱਲਾ ਮੀਂਹ ਦਾ ਇੰਜੋਏ ਲੈ ਰਹੇ ਸੀ।
ਉਹ ਮੈਨੂੰ ਕਹਿੰਦੇ ਬੈਠੇ ਬੈਠੇ ਕੁਰਸੀ ਤੇ ਬੈਠੇ ਦਸ ਮਿੰਟ ਬੈਠੇ ਰਹੇ,
ਹੂੰ। ਹਾਂਜੀ।
ਕਹਿੰਦੇ ਵੀ ਤੈਨੂੰ ਮੀਂਹ ਚੋਂ ਕੀ ਲੱਭਿਆ?
ਹੂੰ।
ਮੈਂ ਜੀ ਮੈਂ ਤਾਂ ਕੀ ਲੱਭਣਾ ਗਾ, ਮੀਂਹ ਤਾਂ ਪਾਣੀ ਹੈ, ਡਿੱਗੀ ਜਾਂਦਾ ਸੜਕ ਤੇ ਤੁਰੀ ਜਾਂਦਾ।
ਹਾਂ। ਹਾਂ।
ਤੇ ਕਹਿੰਦੇ ਵੀ ਮੈਂ ਤੈਨੂੰ ਗੱਲ ਪੁੱਛਣੀ ਚਾਹੁੰਦਾ ਇੱਕ,
ਹੂੰ।
ਦੁਨੀਆ ਤੇ ਉਹ ਕਿਹੜਾ ਜੀਵ ਹੈ, ਉਹ ਕਿਹੜੀ ਚੀਜ਼ ਹੈ ਜਿਹਦੀ ਉਮਰ ਸਭ ਤੋਂ ਛੋਟੀ ਹੁੰਦੀ ਹੈ? ਇੱਕ ਮੈਂ ਵਿੱਚ ਦੀ ਛੋਟੀ ਜਿਹੀ ਗੱਲ ਕਹੂੰਗਾ
ਹੂੰ।
ਵੀ ਹੁਣ ਮੇਰੇ ਸਰੋਤੇ ਵੀ ਕਹਿਣਗੇ ਵੀ ਚਮਕ ਐਨਕਾਂ ਲਾਈ ਬੈਠਾ ਸੀ।
ਹਾਂਜੀ।
ਮੇਰੇ ਇੱਕ ਇੱਕ ਅੱਖ 'ਚ ਲੈਂਸ ਪਾਇਆ ਹੋਇਆ ਹੈਗਾ, ਉਹ ਮੈਨੂੰ ਲਾਈਟਾਂ ਜਿਹੀਆਂ ਫਿਰ ਲੱਗਦੀਆਂ, ਉਹ ਮੈਂ ਐਨਕ ਫਿਰ ਥੋੜ੍ਹੀ ਥੋੜ੍ਹੀ ਜਿਹੀ ਕਾਲੀ, ਜ਼ਿਆਦਾ ਨਹੀਂ ਲਾਉਂਦਾ, ਉਹ ਲਾਈਟ ਨਾ ਫਿਰ ਮੈਨੂੰ ਤਕਲੀਫ ਦਿੰਦੀ ਹੈ।
ਹਾਂਜੀ। ਅੱਛਾ ਜੀ। ਹਾਂਜੀ ਹਾਂ। ਹਾਂਜੀ ਹਾਂ।
ਇੱਕ ਅੱਖ ਦੇ ਵਿੱਚ ਮੇਰੇ ਲੈਂਸ ਪਾਉਣ ਵਾਲਾ, ਉਹ 'ਚ ਹਾਲੇ ਮੈਨੂੰ ਦਿਸਦਾ ਨਹੀਂ ਗਾ।
ਹਾਂ, ਥੋੜ੍ਹਾ ਚਿਰ ਹੀ ਹੋਇਆ ਜੀ।
ਇਹ ਮਿੱਤਰ ਪਿਆਰੇ ਸੀਗੇ ਇੰਗਲੈਂਡ ਤੋਂ, ਬਾਈ ਗਿੱਲ ਸਾਹਿਬ, ਉਹਨਾਂ ਨੇ ਪਵਾਇਆ ਸੀ, ਆਏ ਸੀ ਉਹ।
ਹਾਂਜੀ ਹਾਂ। ਹਾਂ। ਠੀਕ ਹੈ ਜੀ। ਠੀਕ ਹੈ।
ਤੇ ਉਹ ਮੈਂ ਮੈਂ ਜੀ ਤੁਸੀਂ ਦੱਸੋ।
ਹੂੰ।
ਉਹ ਕਹਿੰਦਾ ਤੂੰ ਦੱਸ ਪਹਿਲਾਂ, ਤੂੰ ਵੀ ਲਿਖਦਾ ਗੀਤ।
ਹਾਂਜੀ ਹਾਂ।
ਮੈਂ ਜੀ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਹੂੰ।
ਕਹਿੰਦਾ ਦੱਸ ਤਾਂ ਸਹੀ ਕੁਛ, ਕੋਈ ਸਮਝ ਹੀ ਆਉਂਦੀ ਹੈ ਬੰਦੇ ਨੂੰ।
ਹਾਂ। ਹਾਂਜੀ ਹਾਂ।
ਮੈਂ ਕਿਹਾ ਜੀ ਸਭ ਤੋਂ ਛੋਟੀ ਉਮਰ ਜਿਹੜੀ ਹੈ
ਹੂੰ।
ਉਹ ਨਾਲੀ ਵਾਲੇ ਕੀੜੇ ਦੀ ਹੁੰਦੀ ਹੈ।
ਠੀਕ ਹੈ ਜੀ।
ਕਹਿੰਦਾ ਉਹ ਕਿਵੇਂ?
ਹੂੰ।
ਮੈਂ ਜੀ ਨਾਲੀ ਹੁਣ ਆਪਣੇ ਆਪ- ਆਉਂਦਾ ਹੀ ਆ ਸੇਵਾਦਾਰ,
ਹੂੰ। ਹਾਂਜੀ ਹਾਂ।
ਉਹ ਜਾਂ ਚੌਥੇ ਦਿਨ ਆਉਂਦਾ ਜਾਂ ਹਫ਼ਤੇ ਬਾਅਦ ਆਉਂਦਾ ਗਾ।
ਹੂੰ।
ਉਹ ਨਾਲੀ 'ਚ ਮਿੱਟੀ ਘੱਟਾ ਜੰਮਿਆ ਹੁੰਦਾ, ਉਹ ਆ ਕੇ ਕੱਢ ਦਿੰਦਾ, ਕੱਢ ਕੇ ਬਾਹਰ ਰੱਖ ਦਿੰਦਾ।
ਹੂੰ। ਠੀਕ ਹੈ ਜੀ।
ਉਹ ਜਿਹੜਾ ਕੋਈ ਕੀੜਾ ਬਣ ਜਾਂਦੇ ਆ, ਜਦੋਂ ਬਾਹਰ ਕੱਢਦਾ ਸੁੱਕ ਜਾਂਦੀ ਆ ਉਹ ਤੇ ਕੀੜਾ ਮਰ ਜਾਂਦਾ।
ਹੂੰ।
ਮੈਂ ਕਿਹਾ ਜੀ ਇਹ ਉਮਰ ਸਭ ਤੋਂ ਛੋਟੀ ਹੈ।
ਉਹ ਕਹਿੰਦਾ ਨਾ, ਇਹ ਤਾਂ ਉਮਰ ਤਾਂ ਬਹੁਤ, ਫਿਰ ਹਫਤਾ ਤਾਂ ਹੋ ਗਿਆ ਉਹਦਾ, ਫਿਰ ਉਮਰ ਛੋਟੀ ਕਾਹਦੀ ਹੋਈ?
ਹਾਂ।
ਮੈਂ ਜੀ ਫਿਰ ਗੁਰੂ ਜੀ ਤੁਸੀਂ ਦੱਸ ਦਿਓ।
ਹੂੰ।
ਉਹ ਮੈਨੂੰ ਕਹਿੰਦੇ ਸ਼ਰਟ ਸਭ ਤੋਂ ਛੋਟੀ ਉਮਰ ਹੁੰਦੀ ਹੈ
ਹੂੰ।
ਮੀਂਹ ਵਾਲੇ ਬੁਲਬੁਲੇ ਦੀ।
ਠੀਕ ਹੈ ਜੀ।
ਉਹਨਾਂ ਨੇ ਵੇਖਿਆ, ਵੇਖ ਕੇ ਕੋਈ ਆਈਡੀਆ ਲਾਇਆ ਹੋਊ, ਉਹ ਦਿਮਾਗ ਉਹਨਾਂ ਦਾ ਬਹੁਤ ਤੇਜ਼ ਸੀ।
ਫਿਰ ਉਹ ਗਾਣਾ ਲਿਖਿਆ ਗਿਆ।
ਫਿਰ ਉਹਨਾਂ ਨੇ ਮੈਂ ਜੀ ਫਿਰ ਲਿਖੋ ਕੁਛ, ਜੇ ਤੁਹਾਨੂੰ ਐਂ ਲੱਗਦਾ ਵੀ ਪਾਣੀ ਦੇ ਬੁਲਬੁਲੇ ਦੀ, ਮੀਂਹ ਵਾਲੇ ਬੁਲਬੁਲੇ ਦੀ ਉਮਰ ਛੋਟੀ ਹੁੰਦੀ ਹੈ, ਤਾਂ ਤੁਸੀਂ ਫਿਰ ਲਿਖੋ ਇਹ 'ਤੇ ਕੁਛ।
ਹੂੰ। ਹੂੰ। ਹੂੰ।
ਉਦੋਂ ਬਾਅਦ ਉਹਨਾਂ ਨੇ ਲਿਖਿਆ,
ਹੂੰ।
ਓ ਮੇਰੀ ਮੇਰੀ ਕਰਦਾ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਬੰਦਿਆ। ਮੇਰੀ ਮੇਰੀ ਕਰਦਾ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਬੰਦਿਆ। ਲੱਗਣੀਆਂ ਆਖਰ ਢੇਰੀਆਂ ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਇਹ ਲਿਖਿਆ ਉਹਨਾਂ ਨੇ ਫਿਰ।
ਠੀਕ ਹੈ, ਬਹੁਤ ਵਧੀਆ ਗੀਤ ਨੂੰ ਜਨਮ ਦਿੱਤਾ ਉਹਨੂੰ।
ਉਹ 'ਚ ਮੈਂ ਥੋੜ੍ਹਾ ਸੁਝਾਅ ਵੀ ਦਿੱਤਾ ਉਹਨਾਂ ਨੂੰ। ਖੈਰ ਉਹਨਾਂ ਨੂੰ ਸੁਝਾਅ ਦੇਣ ਦੀ ਲੋੜ ਨਹੀਂ ਸੀ, ਉਹ ਬਹੁਤ ਹੀ ਐਕਸਪਰਟ ਰਾਈਟਰ ਸੀਗੇ।
ਹਾਂ। ਹਾਂ। ਹੂੰ।
ਮੈਂ ਜੀ ਸਾਡੇ ਤਾਂ ਮੁਨਿਆਦ ਕਹਿੰਦੇ ਆ,
ਹਾਂ।
ਮਾਨਸਾ, ਬਠਿੰਡਾ, ਫਿਰੋਜ਼ਪੁਰ, ਤੁਸੀਂ ਬੁਨਿਆਦਾਂ ਲਿਖਤਾ।
ਹਾਂ ਜੀ।
ਉਹ ਕਹਿੰਦਾ ਫਿਰ ਉਹ ਜਦੋਂ ਗਾਇਆ ਉਹਨਾਂ ਨੇ, ਉਹਨੇ ਫਿਰ ਇਹ ਗਾਇਆ, ਹੋ ਕੀ ਮੁੰਨਿਆ ਬੁਨਿਆਦਾਂ ਤੇਰੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ।
ਹੂੰ।
ਦੋਨੇ ਸ਼ਬਦ ਪਾਇਆ ਗੀਤ 'ਚ, ਸੁਣ ਲਿਓ ਕਿਤੇ।
ਠੀਕ ਹੈ ਜੀ। ਹਾਂ ਜੀ, ਹਾਂ।
ਹਾਂਜੀ।